ਪਾਠ ਇੱਕ, ਜੈ ਭਾਰਤ ਮਾਤਾ। ਜੈ ਭਾਰਤ ਜੈ ਭਾਰਤ ਮਾਤਾ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ। ਜੈ ਭਾਰਤ ਜੈ ਭਾਰਤ ਮਾਤਾ। ਹਲਦੀ ਘਾਟੀ ਤੇਰੀ, ਤੇਰੇ ਸੋਮਨਾਥ ਦੇ ਮੰਦਰ, ਤੇਰੇ ਦੁੱਖਾਂ ਦੀ ਬਾਤ ਸੁਣਾਉਂਦੇ ਰਾਜਪੂਤਾਨੀ ਖੰਡਰ। ਬਿਆਸਾਂ ਦੇ ਕੰਢੇ ਤੋਂ ਮੁੜਿਆ ਖਾ ਕੇ ਮਾਰ ਸਿਕੰਦਰ। ਜੈ ਭਾਰਤ ਜੈ ਭਾਰਤ ਮਾਤਾ। ਜਲਿਆਂ ਵਾਲੇ ਬਾਗ ਤੇਰੇ ਦੀ ਅੱਜ ਵੀ ਅਮਰ ਕਹਾਣੀ, ਕਾਮਾਗਾਟਾ ਮਾਰੂ ਤੇਰੇ ਅੱਗ ਲਾਈ ਵਿੱਚ ਪਾਣੀ। ਚੰਡੀ ਬਣ ਕੇ ਰਣ ਵਿੱਚ ਜੂਝੀ ਤੇਰੀ ਝਾਂਸੀ ਰਾਣੀ। ਜੈ ਭਾਰਤ ਜੈ ਭਾਰਤ ਮਾਤਾ। ਭਗਤ ਸਿੰਘ ਜਿਹੇ ਪੁੱਤਰ ਤੇਰੇ, ਊਧਮ ਸਿੰਘ ਸਰਾਭੇ, ਡੁੱਲ੍ਹੇ ਖੂਨ ਦਾ ਬਦਲਾ ਉਸਨੇ ਤੋਲ ਲਿਆ ਵਿੱਚ ਛਾਬੇ। ਗੋਰੀ ਅਣਖ ਨੂੰ ਰੰਡੀ ਕਰ ਗਏ ਤੇਰੇ ਗਦਰੀ ਬਾਬੇ। ਜੈ ਭਾਰਤ ਜੈ ਭਾਰਤ ਮਾਤਾ। ਲਾਜਪਤ ਜਿਹੇ ਬਣ ਗਏ ਤੇਰੀ ਲਾਜ ਪੱਤ ਦੇ ਰਾਖੇ, ਸ਼ਿਵਾ ਅਤੇ ਪ੍ਰਤਾਪ ਤੇਰੇ ਨੇ ਲਿਖੇ ਸ਼ਹੀਦੀ ਸਾਕੇ। ਫਾਂਸੀ ਦੇ ਫਟਿਆਂ ਤੇ ਬੈਠੀ ਤਵਾਰੀਖ ਪਈ ਆਖੇ। ਜੈ ਭਾਰਤ ਜੈ ਭਾਰਤ ਮਾਤਾ। ਇਹ ਸੀ ਸਾਡਾ ਪਹਿਲਾ ਪਾਠ, ਜਿਹੜਾ ਕਿ ਇੱਕ ਕਵਿਤਾ ਸੀ, ਸ਼ਿਵ ਕੁਮਾਰ ਬਟਾਲਵੀ ਦੀ ਲਿਖੀ ਹੋਈ ਸੀਗੀ ਇਹ ਕਵਿਤਾ। ਇਸ ਕਵਿਤਾ ਵਿੱਚ।